ਐਸ ਐਸ ਫਿਲੌਰ ਟੀਮ ਦੇ ਇੰਚਾਰਜ ਸਰਬਜੀਤ ਸਿੰਘ ਥਾਣੇਦਾਰ, ਜਸਵਿੰਦਰ ਸਿੰਘ ਥਾਣੇਦਾਰ ਤੋਂ ਟੀਮ ਵੱਲੋਂ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਆਓ ਆਪਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ। ਕੈਮਰਾਮੈਨ ਸਿੰਘ ਨਾਗੀ ਨਾਲ ਗੁਰਸ਼ਰਨ ਸਿੰਘ ਨਾਗੀ ਦੀ ਫਿਲੌਰ ਤੋਂ ਰਿਪੋਰਟ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, Goraya Phillaur, main G T road, national highway ਤੇ ਤੈਨਾਤ ਹਾਂ। ਮੈਂ ਅਪੀਲ ਕਰਦਾ ਹਾਂ ਡਰਾਈਵਰ ਵੀਰ ਭੈਣ ਭਰਾਵਾਂ ਨੂੰ, ਜਿਹੜਾ ਵੀ ਕੋਈ ਗੱਡੀ ਚਲਾਉਂਦਾ ਵਾ ਉਹਨੂੰ ਧਿਆਨ ਨਾਲ ਚਲਾਵੇ। ਠੰਡ ਦਾ ਮੌਸਮ ਆ, ਧੁੰਦ ਬਹੁਤ ਪੈ ਰਹੀ ਆ, ਜਿਸ ਵਿੱਚ ਜੇ ਤੁਸੀਂ ਓਵਰ ਸਪੀਡ ਗੱਡੀ ਨਾ ਚਲਾਓ, ਜਿਸ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਹੋ ਸਕਦੀ ਆ। ਜਿਸ ਕਰਕੇ ਜੋ ਵੀ ਕਾਨੂੰਨ ਹੈ, ਨਿਯਮ ਹੈ, ਰੂਲ ਹੈ ਟ੍ਰੈਫਿਕ ਦੇ, ਉਹਨਾਂ ਨੂੰ ਨਾ ਤੋੜੋ। ਨੰਬਰ ਦੋ, ਤੁਹਾਡੇ ਘਰ ਦੇ ਵਿੱਚ ਤੁਹਾਡਾ ਪਰਿਵਾਰ ਤੁਹਾਨੂੰ ਉਡੀਕ ਰਿਹਾ ਆ। ਜਦੋਂ ਵੀ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਆ, ਪਰਿਵਾਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਆ। ਇਹੀ ਮੈਂ ਬੇਨਤੀ ਕਰਦਾ ਹਾਂ, ਜਦੋਂ ਵੀ ਕਿਸੇ ਭੈਣ ਭਰਾ ਵੀਰ ਨੂੰ ਰਾਤ ਦਿਨ ਚੌਵੀ ਘੰਟੇ ਜਿਹੜੀ ਇਹ ਫੋਰਸ ਆ ਸਾਡੀ ਐਸ ਐਸ ਐਫ ਰੂਟ ਦੇ ਉੱਤੇ ਰਹਿੰਦੀ ਆ, ਕਿਸੇ ਨੂੰ ਵੀ ਜਦੋਂ ਸਾਡੀ ਹੈਲਪ ਦੀ ਲੋੜ ਆ, ਇੱਕ ਸੌ ਬਾਰਾਂ ਤੇ ਡਾਇਲ ਕੀਤਾ ਜਾਵੇ। ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।